ਸਤਿਗੁਰੂ ਸਾਨੂੰ ਪੈਣ ਦੇ ਲਈ ਉਹਨਾਂ ਨੇ ਥਾਂ ਦਿੱਤੀ, ਉੱਤੇ ਲੈਣ ਦੇ ਲਈ ਚਾਦਰ ਦਿੱਤੀ, ਥੱਲੇ ਚਟਾਈ ਤਲਾਈ ਦਿੱਤੀ ਅਤੇ ਸਾਨੂੰ ਖਾਣ ਦੇ ਲਈ ਭੋਜਨ ਦਿੱਤਾ, ਜਿੱਦਾਂ ਦਾ ਉਹਦਾ ਗੁਜ਼ਾਰਾ ਸੀ। ਤਾਂ ਸਾਨੂੰ ਹੋਰ ਕੀ ਚਾਹੀਦਾ? ਸਾਰੀ ਰਾਤ ਉਹ ਚੱਕਰ ਮਾਰਦਾ ਰਿਹਾ ਸਾਡੇ ਕੋਲ। ਇਹ ਤੋਂ ਵੱਡੀ ਸਾਡੀ ਖਿਦਮਤ ਕੀ ਹੋ ਸਕਦੀ ਹੈ? ਇਹ ਤੋਂ ਵੱਡੀ ਸੇਵਾ ਕੀ ਹੋ ਸਕਦੀ ਹੈ? ਭਈ ਪ੍ਰਵਾਨ ਲੇਹੁ ਮਨ ਚੀਨਾ। ਹੁਣ ਸਤਿਗੁਰਾਂ ਨੇ ਅਗਲਾ ਬਚਨ ਕੀਤਾ। ਪਹਿਲਾਂ ਕਿਹਾ ਕਿ ਗੁਰ ਕਹੈ ਨ ਸੇਵ ਜੋ ਕੀਨਾ, ਕਿ ਜਿਹੜੀ ਉਹਨੇ ਸੇਵਾ ਕੀਤੀ ਤਾਂ ਐਦਾਂ ਸਮਝੋ ਕਿ ਪ੍ਰਵਾਨ ਹੈ। ਪ੍ਰਵਾਨ ਕਿਵੇਂ ਹੈ? ਜੇ ਪ੍ਰਵਾਨ ਹੈ, ਸਤਿਗੁਰੂ ਉੱਥੇ ਬਚਨ ਕਰਕੇ ਆਉਂਦੇ ਕਿ ਭਾਈ ਤੇਰੇ ਚੜ੍ਹਦੀ ਕਲਾ ਦੇ ਵਿੱਚ ਹੋਵੇਂਗਾ, ਤੇਰੇ ਵਾਰੇ ਨਿਆਰੇ ਹੋਣਗੇ। ਸਤਿਗੁਰੂ ਤੁਸੀਂ ਬਚਨ ਕਰਦੇ ਹੋ, ਤਾਂ ਐਦਾਂ ਦੀ ਕਿੱਦਾਂ ਦੀ ਸੇਵਾ ਪ੍ਰਵਾਨ ਹੋਈ ਹੈ? ਤਾਂ ਜਿਹੜਾ ਤੁਸੀਂ ਘਰ ਸੀ ਉਹਦਾ ਛੰਨ ਉਹਦੀ ਉਜਾੜ ਆਏ, ਉਹਨੂੰ ਅੱਗ ਲਾਏ, ਭਾਂਡਾ ਟੀਂਡਾ ਸਾਰਾ ਤੋੜ ਆਏ, ਉਹਦੇ ਪੱਲੇ ਵਿਚਾਰੇ ਦੇ ਬਚਿਆ ਕੀ ਹੈ? ਉਹ ਤਾਂ ਹੁਣ ਨੀਲੀ ਛਤਰੀ ਹੈ ਉਹਦੀ, ਉੱਥੇ ਰਾਤ ਗੁਜ਼ਾਰੇਗਾ। ਐਦਾਂ ਵੀ ਉਹਦੇ ਕੋਲ ਗੁੰਜਾਇਸ਼ ਨਹੀਂ ਹੈ ਕਿ ਉਹ ਦੁਬਾਰਾ ਆਪਣਾ ਘਰ, ਆਪਣਾ ਉਹ ਤਰਪਾਲ ਲੈ ਸਕੇ ਜਾਂ ਉਹ ਛੰਨ ਬਣਾ ਸਕੇ। ਇਤਨਾ ਗਰੀਬ ਸੀ ਉਹ। ਸਤਿਗੁਰੂ ਕਹਿੰਦੇ ਨੇ ਭਈ ਪ੍ਰਵਾਨ ਲੇਹੁ ਮਨ ਚੀਨਾ। ਮਰਦਾਨੇ ਨੂੰ ਕਹਿੰਦੇ, ਮਰਦਾਨੇ ਆ, ਸਮਾਂ ਲੱਗਿਆ, ਇਹ ਮੁਨਾਫਿਕ ਦੇਸ਼ ਹੈ, ਸਮਾਂ ਲੱਗਿਆ, ਕਦੇ ਵੇਖੀ ਤਾਂ ਕਹਿੰਦੇ ਇਹਦੇ ਵੱਡੇ ਵੱਡੇ ਮਹਿਲ ਹੋਣਗੇ। ਉਹ ਕਹਿਣ ਲੱਗਾ, ਸਤਿਗੁਰੂ ਮਹਿਲ ਕਾਹਦੇ ਨਾਲ ਹੋਣਗੇ, ਜਿਹੜਾ ਸੀ ਉਹਦਾ ਤਾਂ ਆਪਾਂ ਢਾਹ ਆ। ਸਤਿਗੁਰੂ ਕਹਿੰਦੇ ਭਾਈ ਉਹ ਹਜੇ ਤੱਕ ਸਾਡੇ ਵੱਲ ਵੇਖਦਾ ਪਿਆ, ਤਾਂ ਉਹਨੂੰ ਕਹਿ ਕਿ ਰੱਬ ਤੇ ਭਰੋਸਾ ਕਰਕੇ ਆਪਣੇ ਮਕਾਨ ਦੀ ਜਿਹੜੀ ਹੈ ਨਿਉਆਂ ਪੁੱਟਣੀਆਂ ਸ਼ੁਰੂ ਕਰ ਦੇ, ਰੱਬ ਆਪ ਸਹਾਈ ਹੋਵੇਗਾ ਤੇਰਾ। ਸਤਿਗੁਰਾਂ ਨੇ ਬਾਕੀ ਬਚਨ ਕੀਤਾ, ਮਰਦਾਨੇ ਨੇ ਉਹਨੂੰ ਕਹਿ ਦਿੱਤਾ ਅਤੇ ਉਹ ਤੋਂ ਬਾਅਦ ਜੋ ਹੋਇਆ ਬਾਕੀ ਇਹ ਨਹੀਂ ਹੋਇਆ। ਹੁਣ ਉਹ ਜਿਹੜੀ ਥੋੜ੍ਹੀ ਜਿਹੀ ਥਾਂ ਸੀ ਉਹਨੇ ਪੁੱਟਣੀ ਸ਼ੁਰੂ ਕਰ ਦਿੱਤੀ ਸਤਿਗੁਰਾਂ ਦੇ ਹੁਕਮ ਦੇ ਨਾਲ। ਉਹਦੇ ਵਿੱਚੋਂ ਮੋਹਰਾਂ ਲੱਗੀਆਂ ਲੱਭੀਆਂ ਸੋਨੇ ਦੀਆਂ, ਕੜੇ ਪੜੇ, ਉਹ ਗਾਗਰਾਂ ਭਰੀਆਂ ਹੋਈਆਂ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਦੇ ਮਨ ਲੱਗਿਆ ਸਮਾਂ ਅਜੇ ਪੁੱਟੀਆਂ ਉਹਨੂੰ, ਉਹਨੇ ਪੂਰਾ ਭਰੋਸਾ ਰੱਖਿਆ। ਉਹਦੇ ਕੋਲ ਖਾਣ ਦੇ ਲਈ ਵੀ ਕੁਝ ਨਹੀਂ ਸੀ, ਪਰ ਸਤਿਗੁਰਾਂ ਤੇ ਵਿਸ਼ਵਾਸ ਹੈ। ਅਤੇ ਹੈਰਾਨਗੀ ਦੀ ਗੱਲ ਇਹ ਹੈ, ਸਤਿਗੁਰਾਂ ਦਾ ਨਾਂ ਤੱਕ ਨਹੀਂ ਜਾਣਦਾ ਕਿ ਇਹਨਾਂ ਦਾ ਨਾਂ ਕੀ ਹੈ, ਇਹ ਕਿੱਥੋਂ ਆਏ ਨੇ। ਰਾਤ ਸਤਿਗੁਰਾਂ ਨੂੰ ਆਪਣੀ ਸ਼ਰਨ ਦੇ ਵਿੱਚ ਪਾਇਆ, ਪ੍ਰਸ਼ਾਦਾ ਪਾਣੀ ਦੀ ਖਿਦਮਤ ਕੀਤੀ ਇਹਨੇ, ਪਰ ਨਾਂ ਦਾ ਨਹੀਂ ਨਾ ਪੁੱਛਿਆ ਉਹਨੇ ਅਤੇ ਨਾ ਸਤਿਗੁਰਾਂ ਨੇ ਦੱਸਿਆ। ਏਦਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨਾਂ ਦੇ ਵਾਰੇ ਨਿਆਰੇ ਕੀਤੇ। ਹੁਣ ਬਾਲਾ ਮਰਦਾਨਾ ਜਦੋਂ ਉਹਨੂੰ ਜਾ ਕੇ ਦੱਸਣਗੇ ਨਾ, ਉਸ ਗਰੀਬੜੇ ਤਰਖਾਣ ਨੂੰ ਜੱਫੀਆਂ ਪਾਉਣਗੇ।